10, 15, 20, 30, 40, 350, 350, 54, 60, 65, 70, 370। ਬੋਲਣਾ ਬਾਈ ਕਿਨੇ? 370 ਰੁਪਏ ਬਾਈ, ਟਰਾਲੀ ਕਿਹਦੀ ਹੈ?
300 ਤੇ 70 ਰੁਪਈਏ ਟਰਾਲੀ ਦਾ ਰੇਟ ਹੋਇਆ। ਅਗਲੀ ਟਰਾਲੀ ਦਾ ਰੇਟ ਵੇਹਣੇ ਆਪਾਂ। ਪਹਿਲੀ ਟਰਾਲੀ ਦਾ 300 ਤੇ 70 ਰੁਪਈਏ ਰੇਟ ਹੋਇਆ। ਅੱਜ ਟਰਾਲੀਆਂ ਦੀ ਜੇ ਗਿਣਤੀ ਦੀ ਗੱਲ ਕਰੀਏ ਤਾਂ ਦੂਰ ਤਾਈਂ ਟਰਾਲੀਆਂ ਖੜੀਆਂ, ਮਾਰ ਲਓ ਨਿਗਾਹ ਇੱਕ ਵਾਰੀ। ਕੱਲ੍ਹ ਰੇਟ ਥੋੜ੍ਹਾ ਜਿਹਾ ਹਾਈ ਹੋਣੇ ਕਰਕੇ ਅੱਜ ਟਰਾਲੀਆਂ ਜ਼ਿਆਦਾ ਆਈਆਂ। ਵੇਹਣੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ।
ਅੰਦਰ ਦੀ ਤੂੜੀ ਬੋਲੋ ਜੀ। 300 ਰੁਪਿਆ, 300 ਰੁਪਿਆ, 300 ਰੁਪਿਆ।
10 ਰੁਪਏ।
310, 10, 15, 20, 25, 30, 350, 54, 60, 65, 70, 370। ਬਈ ਕਿੱਥੇ ਜਾਣੀ ਹੈ? ਪੁੱਛ ਜਾਊਗਾ, ਪੁੱਛ ਲਿਆ ਕਰੋ ਫਿਰ, ਆਹ ਗੱਲ ਹੋ ਗਈ ਨਾ। ਹਾਂ, 70, 370 ਬੋਲਣਾ
ਲੈਣੀ ਕਿ ਲੈਣੀ ਹੈ?
370 ਰੁਪਏ ਬਾਈ ਟਰਾਲੀ ਕਿਹਦੀ ਆ?
300 ਤੇ 70 ਰੁਪਈਏ ਇਸ ਟਰਾਲੀ ਦਾ ਰੇਟ ਹੋਇਆ। ਦੂਜੀ ਦਾ ਵੀ, ਪਹਿਲੀ ਟਰਾਲੀ ਦਾ ਵੀ 370 ਰੁਪਈਏ ਹੋਇਆ ਸੀ। ਅੱਜ ਟਰਾਲੀਆਂ ਦੇ ਨਗਾਂ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ 20-22 ਨਗ ਆਏ ਆ ਤੇ ਤੂੜੀ ਵੀ ਚੰਗੀ ਕੁਆਲਿਟੀ ਦੀ ਹੋਊਗੀ। ਗਾਹਕਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਗਾਹਕਾਂ ਦੀ ਗਿਣਤੀ ਵੀ ਅੱਜ ਬਹੁਤ ਆ, ਰੇਟ ਵੀ ਅੱਜ ਵਧਣ ਦੀ ਆਸ ਆ ਹੋਰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ।
ਬਸ ਬਸ ਬਸ। ਅੰਦਰ ਦੀ ਆ ਬਾਈ, ਅੰਦਰ ਦੀ ਤੂੜੀ ਬੋਲੋ ਜੀ।
ਜਾਊਗਾ, ਪਹਿਲਾਂ ਦੇਵੀ ਪੁੱਛ ਜਾਊ।
ਦੇਵੀ ਵਾਲੇ ਜਾਏਗਾ ਬਾਈ? ਨਹੀਂ ਜਾਣਾ ਬਾਈ। 300, 300, 5, 15, 20, 25, 30, 350, 60, 70, 370 ਬੋਲਾਂਗੇ।
ਬਣਾ ਲਾ, ਬਣਾ ਲਾ ਥਾਂ।
75, 80, 85, 90, 390 ਬੋਲਦਾ ਕੋਈ? 390 ਰੁਪਏ ਬਾਈ।
ਲਓ ਬਈ ਮਿੱਤਰੋ, 300 ਤੇ 90 ਰੁਪਈਏ ਹੋ ਗਿਆ ਤੀਜੀ ਟਰਾਲੀ ਦਾ ਰੇਟ। ਹੁਣ ਤੱਕ ਦਾ ਹਾਈਐਸਟ ਰੇਟ ਵੇਖੀਏ ਤਾਂ 390 ਰੁਪਈਏ ਚੱਲੀ ਜਾਂਦਾ। ਅਗਲੀ ਟਰਾਲੀ ਦਾ ਰੇਟ ਵੇਹਣੇ ਆਪਾਂ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਕਿੰਨੀ ਟਾਲੀ ਵੀਰੇ? ਕੇਵਲ ਆਪਣੀ 300।
ਲੰਡੀ ਲੰਡੀ ਲਾਏਗਾ।
ਬੰਦ ਕਰਾਈ ਫਿਰ ਪੈਸੇ ਵੀ ਤੁਹਾਡੇ ਵੱਧ ਜਾਣਗੇ ਬਾਈ ਨਾ ਕਿ ਨੇੜੇ ਲਾ ਦਾਂਗੇ।
ਹੈਂ ਬਾਈ, ਬਾਹਰ ਨਹੀਂ ਜਾਣਾ, ਕਹਿੰਦਾ ਨੇੜੇ ਲਾਉਣੀ ਆ।
ਨੇੜੇ ਹੀ ਇੱਥੇ ਕੋਠਿਆਂ 'ਚ ਜਾਣਾ।
350। ਜਾਊਗੀ। 55, 60, 65, 75,
ਕੋਠਿਆਂ 'ਚ ਇੱਥੇ ਹੀ ਹੈ, 4-5 ਕਿਲੋਮੀਟਰ ਹੈ।
ਉੱਠਿਆ ਹਾਂ, ਲਾ ਦਾਂਗੇ ਫਿਰ ਬਾਅਦ।
ਹਾਂ, 6 ਆ।
95, 395, 400, 5, 10, 15, 20, 25, 30, 35, 40, 45, 445 ਬੋਲਾਂਗੇ ਨਾ?
400, 10, 20, 30, 40, 50।
450 ਹੀ, 450 ਬੋਲਦਾ ਕੋਈ? 450 ਬਾਈ ਜੀ। ਕਿਹਦੀ ਟਾਲੀ ਆ?
ਲੋ ਬਈ ਮਿੱਤਰੋ, 450 ਰੁਪਈਆ ਅਗਲੀ ਟਰਾਲੀ ਦਾ, ਚੌਥੀ ਟਰਾਲੀ ਦਾ ਰੇਟ ਹੋ ਗਿਆ। ਅੰਦਰ ਦੀ ਤੂੜੀ ਸੀ, ਜਮਾਂ ਸਾਫ਼ ਤੂੜੀ ਸੀਗੀ। ਅਗਲੀ ਟਰਾਲੀ ਦਾ ਰੇਟ ਆਪਾਂ ਵੇਹਣੇ ਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ ਕੇ।
450, 55, 60, 65, 465 ਬੋਲਾਂਗੇ ਨਾ?
70।
70, 75, 80, 85, 90, 95, 95 ਬੋਲਾਂਗੇ ਨਾ? 495 ਰੁਪਏ ਬਾਈ ਜੀ।
ਲਓ ਬਈ ਮਿੱਤਰੋ, 400 ਤੇ 95 ਰੁਪਈਏ ਰੇਟ ਹੋ ਗਿਆ। ਪੰਜਵੀਂ ਟਰਾਲੀ ਦਾ ਰੇਟ ਆ ਇਹ। ਮੈਨੂੰ ਲੱਗਦਾ ਅੱਜ ਰੇਟ ਹੋਰ ਵਧਣ ਦੀ ਸੰਭਾਵਨਾ, ਕਿਉਂਕਿ ਗਾਹਕਾਂ ਦੀ ਗਿਣਤੀ ਬਹੁਤ ਆਈ ਆ, ਟਰਾਲੀਆਂ ਦੇ ਨਾਲ ਵੀ ਬਹੁਤ ਆ। ਇੱਕ ਵਾਰੀ ਫੇਰ ਨਿਗਾਹ ਮਾਰ ਲਓ ਦੂਰ ਤਾਈਂ। ਅਗਲੀ ਟਰਾਲੀ ਦਾ ਰੇਟ ਵੇਹਣੇ ਆਪਾਂ।
200, 200 ਰੁਪਿਆ। ਅੰਕਲ ਜਾਏ ਕਿੱਥੇ ਸੇ? ਲੰਡੇ ਨਹੀਂ ਜਾਣਾ ਬਾਈ। 200 ਰੁਪਿਆ। 5, 10, 15, 20, 25, 30, 35, 40, 45, 250, 55, 60, 65, 70, 75, 80, 85, 90, 95, 300, 5, 10, 15, 20, 25, 30, 330 ਰੁਪਏ, 35, 40, 350, 55, 60, 65, 70, 370 ਬੋਲਾਂਗੇ ਨਾ? 75, 80, 85, 90, 95, 400, 5, 10, 15, 20, 25, 30, 35, 40, 45, 450, 55, 60, 65, 70, 470 ਬੋਲਾਂਗੇ ਨਾ?
ਲਓ ਬਈ ਮਿੱਤਰੋ, 470 ਰੁਪਈਏ ਛੇਵੀਂ ਟਰਾਲੀ ਦਾ ਰੇਟ ਹੋ ਗਿਆ ਤੇ ਹੁਣ ਤੱਕ ਦਾ ਜੇ ਹਾਈਐਸਟ ਰੇਟ ਵੇਖੀਏ ਤਾਂ 495 ਰੁਪਈਏ ਚੱਲੀ ਜਾਂਦਾ।
ਚੱਲਦੇ ਆਂ ਹੋਰ ਰੱਖੀ।
ਕੰਡਾ ਉੱਥੇ ਕਰਾਈਏ ਕਿ ਇੱਥੇ ਕਰਾ ਲਈਏ?
ਉੱਥੇ ਪੰਜ ਕਨੀ ਕਰਾ ਲਾਂਗੇ।
ਉਹ ਪਰੇ ਉਧਰ ਹੀ ਆ ਨੇੜੇ।
ਨਹੀਂ ਨਹੀਂ, ਉਧਰੋਂ ਆਪਾਂ ਨੂੰ ਇੱਧਰ ਆਉਣਾ ਪੈਣਾ।
ਪੰਜ ਨਹੀਂ ਵੱਡੀ ਹੈਗਾ।
ਉਹ ਵੱਡੀ ਪੰਜ ਕਰੀ ਕੰਡਾ, ਆਪਾਂ ਛੋਟੀ ਪੰਜ।
ਨਹੀਂ, ਉਰਲੀ ਵੀ ਹੈਗਾ ਕੰਡਾ ਤਾਂ।
ਹਾਂ ਹਾਂ, ਉੱਥੇ ਆ।
ਵੱਡੀ ਪੰਜ।
ਸੈਲਰ ਵਾਲੇ।
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ।
ਸੈਲਰ ਤੇ ਹੈ ਨਾ?
ਹਾਂ।
405।
ਤੇ ਮੈਂ ਜਾਣਾ ਸੈਲਰ ਵਾਲੇ ਕੰਡੇ।
ਚਲੋ ਠੀਕ।
ਹੈ।
ਠੀਕ ਹੈ।
ਪਤਾ ਨਾ ਤੁਹਾਨੂੰ ਮੰਡੀ?
ਪਤਾ ਪਤਾ ਮੈਨੂੰ।
ਇੱਕ ਮਿੰਟ, ਚੱਲ ਤੂੰ।
ਕੀ ਰੇਟ ਹੋ ਗਈ?
495 ਰੁਪਈਏ ਰੇਟ ਹੋ ਗਿਆ। ਸੱਤਵੀਂ ਟਰਾਲੀ ਦਾ ਰੇਟ ਸੀ ਇਹ। ਅਗਲੀ ਟਰਾਲੀ ਦਾ ਰੇਟ ਵੇਹਣੇ ਆਪਾਂ, ਜੁੜੇ ਰਹੋ ਵੀਡੀਓ ਦੇ ਨਾਲ।
ਚਲਾ ਕੇ ਵਾਪਸ ਕਰਾ ਲੈਂਦੇ, ਕੰਡੇ ਤੇ ਲਾ ਦਿੰਦੇ ਆਪਾਂ, ਨਾਲ ਹੀ ਬਹਿ
20 ਰੁਪਏ ਵਾਲੇ ਕਿੱਥੇ ਜਾਣਾ? ਸੁਖਦੇਵ ਸਰਪੰਚ
20 ਰੁਪਏ ਉਹ ਤਾਂ ਯਾਰ ਬਹੁਤ ਬਾਹਰ ਰਹਿ ਗਿਆ। ਇਹ ਤਾਂ ਉਰੇ ਬੀੜ ਵਾਲੇ ਰਾਹ ਤੇ ਲਾ ਦੇਣੇ ਆਪਾਂ।
15, 20, 25,
50 ਦੇ 50 ਤੱਕ ਦੀ 35 ਆ ਲੈ ਵੀ।
30 ਬੋਲਾਂਗੇ। 40, 45, 450, 55, 60, 65, 75,
ਕੰਡਾ ਕਿੱਥੋਂ ਕਰਾਉਣਾ ਉੱਥੋਂ? ਉਹ ਨਹੀਂ ਕਰਨਾ ਯਾਰ, ਕਰਨਾ ਨਹੀਂ ਕਿਸੇ ਨੇ। ਸ਼ੈਲਰ ਵਾਲਾ ਕੋਈ ਨਹੀਂ ਕਰਦਾ। ਆਹ ਕਰਾ ਲਓ ਧਰਮ ਕੰਡਾ ਪੰਪ ਦੇ ਕੋਲ।
ਲਓ ਬਈ ਮਿੱਤਰੋ, ਇਸ ਟਰਾਲੀ ਦਾ, 8ਵੀਂ ਟਰਾਲੀ ਦਾ ਰੇਟ 480 ਰੁਪਈਏ ਹੋ ਗਿਆ। ਜਿਵੇਂ ਟਰਾਲੀਆਂ ਦੇ ਨਗ ਜ਼ਿਆਦੇ ਆਏ ਸੀ, ਮੈਨੂੰ ਅੱਜ ਲੱਗਦਾ ਸੀ ਵੀ ਰੇਟ ਘੱਟ ਰਹੂਗਾ, ਪਰ ਰੇਟ ਹਾਈ ਚੱਲ ਰਿਹਾ ਹੁਣ ਤਾਈਂ। 495 ਰੁਪਈਏ ਹੁਣ ਤੱਕ ਦਾ ਹਾਈ ਰੇਟ ਚੱਲੀ ਜਾਂਦਾ।
ਬਾਹਲੀ ਨਹੀਂ ਇੰਨੀ ਆਈ ਜੀ। 200 ਰੁਪਿਆ, 200, 250, 60, 70, 80, 85, 90, 305, 15, 25, 325 ਬੋਲਾਂਗੇ ਨਾ? 30 ਰੁਪਏ ਬੋਲਾਂਗੇ ਨਾ? 35, 335 ਬੋਲਦਾ ਵੀ 335 ਰੁਪਏ ਬਾਈ।
ਲਓ ਬਈ ਮਿੱਤਰੋ, ਇਸ ਟਰਾਲੀ ਦਾ ਰੇਟ, ਨੌਵੀਂ ਟਰਾਲੀ ਦਾ ਰੇਟ 335 ਰੁਪਈਏ ਹੋ ਗਿਆ। ਇਹਦੀ ਕੁਆਲਿਟੀ ਥੋੜ੍ਹੀ ਮਾੜੀ ਸੀ, ਬਾਹਰ ਦੀ ਤੂੜੀ ਸੀ, ਮੈਲੀ ਸੀਗੀ, ਇਸ ਕਰਕੇ 335 ਰੁਪਈਏ ਰੇਟ ਰਿਹਾ। ਅਗਲੀ ਟਰਾਲੀ ਦਾ ਰੇਟ ਵੇਹਣੇ।
55, 60, 70, 85, 400, 5, 10, 20, 25, 30, 35, 40, 45, 450, 55, 70, 480, 85, 90, 95, 500 ਬੋਲਾਂਗੇ ਨੇ।
ਦੇ ਬਾਈ ਨੂੰ ਦੇ ਯਾਰ।
5, 505, 10, 15।
ਠੀਕ ਆ। ਉਹ ਜਾ ਦੇ ਬਾਈ ਨੂੰ।
515 ਬੋਲਾਂਗੇ ਨੇ। ਕਿਉਂ ਬੋਲੀ ਜਾਣਾ ਯਾਰ ਤੂੰ?
ਐ ਬੋਲੀ ਨਹੀਂ ਬੋਲੀ ਹੁੰਦਾ।
20 ਰੁਪਏ, 320 ਰੁਪਏ, 25, 25 ਬੋਲਾਂਗੇ ਨੇ।
ਬੋਲੀ ਯਾਰ ਇਹ ਕੀ ਹੁੰਦਾ?
300, 525,
525।
525 ਰੁਪਏ ਲੈ ਬਾਈ, ਨਿੱਕੀ ਪੰਜ ਨੇ 500 ਰੁਪਏ ਕਰਾਇਆ।
ਲੋ ਬਈ ਮਿੱਤਰੋ, ਇਹ ਤੂੜੀ ਦਾ ਰੇਟ 500 ਦੇ 25 ਰੁਪਈਏ ਹੋ ਗਿਆ। ਚੰਗੀ ਤੂੜੀ ਸੀ, ਅੰਦਰ ਦੀ ਤੂੜੀ ਸੀ, ਜਮਾਂ ਸਾਫ਼ ਤੂੜੀ ਸੀ। ਕੁਆਲਿਟੀ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ 10ਵੀਂ ਟਰਾਲੀ ਦਾ ਰੇਟ ਸੀ। ਅਗਲੀ ਟਰਾਲੀ ਦਾ ਰੇਟ ਵੇਹਣੇ ਆਪਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ ਕੇ, ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਅੰਦਰ ਦੀ ਤੂੜੀ ਬੋਲੋ ਬਾਈ। 350, 350, 50, 60, 65, 70, 75, 80, 85, 90, 300, 400, 5, 405, 10, 15, 20, 25, 425 ਬੋਲਾਂਗੇ ਨਾ। 30 ਰੁਪਏ ਜੀ, 35 ਰੁਪਏ, 35 ਰੁਪਏ ਬੋਲਦਾ ਕੋਈ? 40, 45, 450, 55, 60, 65, 70, 75, 80, 85, 90, 490 ਬੋਲਾਂਗੇ ਨਾ। 95, 500, 505, 5, 10 ਬੋਲਾਂਗੇ ਨਾ। 510 ਰੁਪਏ ਬਈ ਟਰਾਲੀ ਕਿਹਦੀ ਆ?
ਲੋ ਬਈ ਮਿੱਤਰੋ, ਇਹ ਟਰਾਲੀ ਦਾ ਰੇਟ ਹੋ ਗਿਆ 510 ਰੁਪਈਏ। ਪਹਿਲੇ ਵਾਲੀ ਟਰਾਲੀ ਦਾ, ਇਦੋਂ ਪਹਿਲਾਂ ਵਾਲੀ ਟਰਾਲੀ ਸੀ ਜਿਹੜੀ 11ਵੀਂ ਟਰਾਲੀ ਸੀ, ਇਹ 10ਵੀਂ ਟਰਾਲੀ ਦਾ 525 ਰੁਪਈਏ ਹੋਇਆ ਸੀਗਾ। ਅਗਲੀ ਟਰਾਲੀ ਦਾ ਰੇਟ ਵੇਹਣੇ ਆਪਾਂ। ਅੰਦਰ ਦੀ ਤੂੜੀ ਸੀ ਇਹ ਵੀ। ਅਗਲੀ ਟਰਾਲੀ ਵੇਹਣੇ ਆ, ਅੰਦਰ ਦੀ ਲੱਗਦੀ ਮੈਨੂੰ ਤਾਂ ਵੇਖਣ ਨੂੰ। ਕੁਆਲਿਟੀ ਤੇ ਮਾੜੀ ਇੱਕ ਵਾਰੀ ਤੂੜੀ ਦੀ ਕੁਆਲਿਟੀ ਇੱਕ ਵਾਰੀ ਚੈੱਕ ਕਰ ਲਓ, ਸਾਫ਼ ਤੂੜੀ ਹੈ ਜਮਾਂ।
ਬਾਹਰ ਦੀ ਹੈ, ਚੱਲੀਏ ਚਲਾਈਏ ਤੇ ਬਾਹਰ ਦੀ ਵੀ ਚੱਲੂ। 300 ਰੁਪਿਆ, 300, 10, 70, 80, 90, 400 ਬੋਲਾਂਗੇ ਨਾ।
405।
10, 20, 30, 35, 40, 45, 450, 450 ਬੋਲਾਂਗੇ ਨਾ।
ਉਧਰ 22 10 ਵਾਲੇ ਪਾਸੇ
55, 60, 65, 70, 80, 480 ਬੋਲਾਂਗੇ ਨੇ, 480 ਰੁਪਏ ਬਾਈ।
ਲਓ ਬਈ ਮਿੱਤਰੋ, ਇਸ ਟਰਾਲੀ ਦੇ ਰੇਟ ਦੀ ਜੇ ਆਪਾਂ ਗੱਲ ਕਰੀਏ 480 ਰੁਪਈਏ। ਅੰਦਰ ਦੀ ਤੂੜੀ ਸੀ, ਇਹ ਵੀ ਸਾਫ਼ ਤੂੜੀ ਸੀ ਜਮਾਂ। ਹੁਣ ਗਾਹਕਾਂ ਦੀ ਗਿਣਤੀ ਘਟਦੀ ਜਾਂਦੀ ਹੈ, ਵੇਖੋ ਉਧਰ ਟਰਾਲੀਆਂ ਦੇ ਨਗ ਵੀ ਘਟਦੇ ਜਾਂਦੇ ਆ। ਗਿਣਤੀ ਦੀ ਗੱਲ ਕਰੀਏ 5 ਨਗ ਰਹਿ ਗਏ ਇਦੋਂ ਮਗਰ। 12ਵੀਂ ਟਰਾਲੀ ਸੀ ਇਹ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ ਕੇ, ਤਾਂ ਜੋ ਹੋਰ ਭਰਾਵਾਂ ਨੂੰ ਤੂੜੀ ਦੇ ਰੇਟ ਦਾ ਪਤਾ ਲੱਗ ਸਕੇ।
ਤੇ ਗੱਟੇ ਬਹੁਤ ਭਰਦਾ ਚੜਨਾ ਚਾਹੀਦਾ ਹੈ। ਕਿਹਦੀ ਹੈ ਬਾਈ?
ਆਪਣੀ।
ਬਾਹਰ ਦੀ ਗਿੱਲੀ ਗੁੱਲੀ ਦਾ ਨਹੀਂ।
ਨਾ ਨਾ, ਗਿੱਲੀ ਨਹੀਂ, ਨਿਕਲਣੀ ਵਾਲੀ ਨਾ ਪਹਿਲਾਂ।
300, 5, 10, 310, 15, 350, 55,
ਬਾਈ ਮੜਾ ਇਹਨੂੰ ਕੇਵਲ ਦੀ ਸ਼ਕਲ ਵਿਖਾਓ ਯਾਰ।
70, 80,
ਸ਼ਕਲ ਵਿਖਾਓ, ਸ਼ਕਲ ਵਿਖਾਇਆ ਕਰੋ।
400, 400 ਬੋਲਾਂਗੇ ਨਾ, 400 ਬਾਈ ਜੀ। ਕਿਹਦੀ ਗਲੀ ਆ?
ਲਓ ਬਈ ਮਿੱਤਰੋ, ਇਸ ਟਰਾਲੀ ਦੇ ਰੇਟ ਦੀ ਜੇ ਆਪਾਂ ਗੱਲ ਕਰੀਏ 400 ਰੁਪਈਆ ਹੋਇਆ ਪੂਰਾ। ਇਹ ਵੀ ਬਾਹਰ ਦੀ ਤੂੜੀ ਸੀਗੀ। ਕੁਆਲਿਟੀ ਦੀ ਜੇ ਗੱਲ ਕਰੀਏ, ਕੁਆਲਿਟੀ ਸਾਫ਼ ਸੀਗੀ। 13ਵੀਂ ਟਰਾਲੀ ਦਾ ਰੇਟ ਵੇਹਣੇ ਆਪਾਂ, ਮੇਰੇ ਅੰਦਾਜ਼ੇ ਨਾਲ 13ਵੀਂ ਚੱਲੀ ਜਾਂਦੀ, ਜੇ ਕੋਈ ਗਲਤੀ ਹੋ ਗਈ ਤਾਂ ਮਾਫੀ ਚਾਹੁੰਦੇ ਆ। ਅਗਲੀ ਟਰਾਲੀ ਦਾ ਰੇਟ ਵੇਹਣੇ ਆਪਾਂ। ਕੁਆਲਿਟੀ ਇਹ ਅੰਦਰ ਦੀ ਤੂੜੀ ਆ ਲੱਗਦੀ ਵੇਖਣ ਨੂੰ।
ਲੰਡੇ ਵਾਲਾ ਆ ਪੁੱਛ ਲੰਡੇ ਜਾਏਗਾ ਬਾਈ ਲੰਡੀ। 700 ਰੁਪਿਆ ਹੀ ਕਰਾਇਆ। ਨਹੀਂ, 700 ਦਿੱਤਾ ਹੀ, 800 ਮੰਗਦਾ ਹੀ, 700 ਕਰਾਇਆ ਜੀ। ਹਾਂਜੀ, ਬੋਲੋ, ਜਾਏਗਾ? ਬੋਲੋ ਜੀ, ਜਾਊਗਾ।
ਹਾਂ।
400 ਰੁਪਿਆ, 400 ਰੁਪਿਆ, 5, 10, 15, 20, 425, 30, 35, 40, 450, 55, 60, 65, 70, 75, 80, 485, 90, 490 ਬੋਲਾਂਗੇ ਨਾ, 95, 500, 5, 505 ਬੋਲਦਾ ਕੋਈ? 505 ਰੁਪਏ ਬਾਈ।
ਲਓ ਬਈ ਮਿੱਤਰੋ, ਇਹ ਟਰਾਲੀ ਦਾ ਰੇਟ ਜੇ ਆਪਾਂ ਰੇਟ ਦੀ ਗੱਲ ਕਰੀਏ 500 ਤੇ 5 ਰੁਪਈਏ ਹੋ ਗਿਆ। ਅਗਲੀ ਟਰਾਲੀ ਦਾ ਰੇਟ ਵੇਹਣੇ ਆਪਾਂ, ਚਾਰ ਨਗ ਰਹਿ ਗਏ ਇਦੋਂ ਮਗਰ ਤੇ ਰੇਟ ਵੀ ਤਾਂਹ ਨੂੰ ਹੀ ਤੁਰਿਆ ਜਾਂਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ ਕੇ, ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ।
ਕਿਹਦੀ ਆ ਬਾਈ?
ਪਰਚੀ ਵਾਲਾ ਮਗਰ।
ਅੰਦਰ ਦੀ ਆ, ਬਾਹਰ ਦੀ ਆ?
ਅੰਦਰ ਦੀ ਹੈ ਜੀ।
ਲੰਬਾ ਨਹੀਂ ਜਾਂਦਾ ਕੇਵਲ
ਨਹੀਂ ਲੰਬਾ ਨਹੀਂ ਹਾਂ, ਲੰਬੇ ਵਰਗੀ ਆ। ਬੋਲੋ ਜੀ ਬੋਲੋ। ਆ ਖੜਾ ਬਈ। 350, 350। ਅੱਛਾ ਹੀ ਮਾਰਦਾ ਬੋਲ ਭਾਈ।
ਇੱਧਰਲੀ ਅੱਖ ਨਾਲ ਵੇਖੀ ਜਾਂਦਾ, ਇੱਧਰਲੀ ਨਹੀਂ ਝੱਟ।
55, 60, 65, 70, 75, 80, 400, 10, 15, 20, 25, 450, 54, 60, 65, 70, 75, 500।
450, 55, 60, 70, 500,
ਬੋਲਾਂਗੇ ਨਾ? 500 ਰੁਪਏ ਬਾਈ ਜੀ।
ਰੇਟ ਵੀ ਹੋ ਗਿਆ ਬਾਈ 500 ਰੁਪਏ।
ਲਓ ਬਈ ਮਿੱਤਰੋ, ਇਸ ਟਰਾਲੀ ਦਾ ਰੇਟ 500 ਰੁਪਈਆ ਹੋ ਗਿਆ। 15ਵੀਂ ਟਰਾਲੀ ਸੀਗੀ। ਅਗਲੀ ਟਰਾਲੀ ਦਾ ਰੇਟ ਵੇਖਦੇ ਆਪਾਂ ਕੀ ਜਾਂਦਾ।
525 ਰੁਪਏ।
ਅੰਦਰ ਦੀ ਤੂੜੀ ਲੱਗਦੀ ਇਹ ਕੁਆਲਿਟੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ।
ਨਹੀਂ ਹਟਣਾ।
ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ।
ਲੈ ਲਈ ਹੁਣ।
ਬਰਾੜੀ ਜਾਊਗਾ, ਬਰਾੜੀ ਜਾਊਗਾ, ਨਹੀਂ ਜਾਣਾ ਜੀ।
ਕੁਹਾਰ ਵਾਲੇ ਪੁੱਛ ਲੈ।
ਕੁਹਾਰ ਵਾਲੇ।
ਚੱਲ ਮੋਗਾ ਰੋਡ ਬਾਈ ਆ, ਬਾਈਪਾਸ ਤੇ ਪੁੱਛ ਲਾ।
ਜਾਊਗੀ ਆਪਣੇ ਤਾਂ, ਪੁੱਛ ਲੈਂਦੇ ਮਾੜਾ, ਕੋਈ ਨਹੀਂ। ਹਾਂ ਵੀ ਬੋਲੋ, ਜਾਊਗੀ?
ਹਾਂ ਵੀ ਇੱਥੇ ਮੋਗਾ ਰੋਡ ਤੇ।
ਸ਼ਹਿਰ ਵਾਲੇ। 350, 60, 70, 405, 15, 25, 35, 450, 60, 65, 70, 75, 80, 85, 90, 95, 505, 10, 15, 20, 520 ਬੋਲਾਂਗੇ ਨਾ ਜੀ? 25, 25, 25, 35, 40 ਬੋਲਾਂਗੇ ਨਾ? 540 ਰੁਪਏ ਲਿਖੀ ਬਾਈ ਜੀ।
ਲਓ ਬਈ ਮਿੱਤਰੋ, 16ਵੀਂ ਟਰਾਲੀ ਦਾ ਰੇਟ 500 ਤੇ 40 ਰੁਪਏ ਹੋ ਗਿਆ। ਅਗਲੀ ਟਰਾਲੀ ਦਾ ਰੇਟ ਵੇਖਣੇ ਆਪਾਂ, ਅਖੀਰਲੀ ਟਰਾਲੀ ਰਹਿ ਗਈ, ਇਹਦਾ ਰੇਟ ਕੀ ਜਾਂਦਾ। ਹੁਣ ਤੱਕ ਦੀ ਹਾਈਐਸਟ ਰੇਟ ਦੀ ਗੱਲ ਕਰੀਏ ਤਾਂ 540 ਰੁਪਏ ਹਾਈਐਸਟ ਰੇਟ ਇਸ ਟਰਾਲੀ ਦੀ ਹੈ।
ਫੇਰ ਉਹ ਨਿਕਲ
<laughs>
ਕਈ ਵਾਰੀ ਹੁੰਦਾ ਮੌਕੇ ਤੇ
ਭੇਜ ਦੇ ਟਰਾਲੀ, ਭੇਜ ਦੇ, ਤੂੰ ਨਹੀਂ ਭੇਜੀ।
ਕਿੰਨੀ ਆ ਬਾਈ?
ਰੇਟ ਬੜਾ ਹੋਇਆ, ਮੈਨੂੰ ਕੰਮ ਆ, ਮੈਂ ਜਾਣਾ ਪਈ। ਆਪਣੇ ਆਪਣੇ ਬਾਈ।
ਅੰਦਰ ਦੀ?
ਅੰਦਰ ਦੀ, ਅੰਦਰ ਦੀ, ਇੱਕੋ ਹੀ ਆ ਸਾਰੇ।
ਦੱਸੋ, ਜਾਓਗੇ ਤਾਂ ਬੋਲੇ।
ਨਹੀਂ, ਲੰਡੀ ਨਹੀਂ ਜਾਣਾ।
ਤੁਸੀਂ ਕਿੱਥੇ ਜਾਣੀ ਹੈ?
ਪੰਜ ਕਰੇ ਛੋਟੀ।
ਛੋਟੀ ਪੰਜ ਕਿ ਨਹੀਂ?
ਫੇਰ ਨਹੀਂ।
ਨਹੀਂ, ਜੇ ਜਾਓਗੇ ਤਾਂ ਬੋਲੀ ਦੇ ਦੇ।
ਨਹੀਂ ਨਹੀਂ, ਜਾਣ।
ਬੋਲੋ ਜੀ।
400।
400।
405।
5, 10, 20, 25।
ਉਹ 450 ਦਾ।
450।
55।
55, 60।
65।
65, 70।
75।
80।
85।
85, 90। 500।
5।
5, 505, 10, 15, 20।
15। 25।
25, 525, 30।
35।
35, 535 ਬੋਲਾਂਗੇ ਨਾ?
40, 40,
40।
45।
45।
50।
550, 55।
ਦੇ ਯਾਰ ਵਿਚਾਰੇ ਨੂੰ।
555 ਬੋਲਾਂਗੇ ਨਾ? 555 ਰੁਪਏ ਬਾਈ ਲਿਖ।
ਲੋ ਬਈ ਮਿੱਤਰੋ, ਅਖੀਰਲੀ ਟਰਾਲੀ ਦੇ ਰੇਟ ਦੀ ਗੱਲ ਕਰੀਏ ਤਾਂ ਇਹਨੇ ਤਾਂ ਸਿਰੇ ਲਵਾਤਾ, 555 ਰੁਪਏ ਅਖੀਰਲੀ ਟਰਾਲੀ ਦਾ ਰੇਟ ਹੋਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੱਬ ਕੇ ਤੇ ਆਪਣੇ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰੋ। ਆਪਾਂ ਡੇਲੀ ਵੀਡੀਓ ਅਪਲੋਡ ਕਰਦੇ ਹਾਂ ਤੂੜੀ ਦੀ ਬੋਲੀ ਦੀ। ਇਹਦੇ ਨਾਲ ਅੰਦਾਜ਼ਾ ਇਹ ਹੋ ਜਾਂਦਾ ਜਿਹੜੇ ਭਰਾਵਾਂ ਨੇ ਤੂੜੀ ਵੇਚਣੀ ਵੂਚਣੀ ਹੁੰਦੀ ਆ ਵੀ ਰੇਟ ਕਿੰਨਾ ਚੱਲ ਰਿਹਾ ਹੁਣ ਇਸ ਟਾਈਮ। ਕੋਟਕਪੂਰੇ ਦੀ ਦਾਣਾ ਮੰਡੀ ਦੇ ਵਿੱਚ ਰੋਜ਼ ਹੀ ਟਰਾਲੀਆਂ ਲੱਗਦੀਆਂ, ਡੇਲੀ 7:30 ਵਜੇ ਬੋਲੀ ਹੁੰਦੀ ਆ। ਜਿਨ੍ਹਾਂ ਨੇ ਤੂੜੀ ਖਰੀਦਣੀ ਤੇ ਵੇਚਣੀ ਹੁੰਦੀ, ਨੇੜੇ ਦੇ ਪਿੰਡਾਂ ਤੋਂ ਆ ਸਕਦੇ ਆ। ਧੰਨਵਾਦ ਦੋਸਤੋ ਵੀਡੀਓ ਵੇਖਣ ਲਈ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।